ਤੇ ਮੇਰੀ ਗੱਲ ਸੁਣ, ਲਵਲੀ ਨੂੰ ਕੀਤਾ ਫੋਨ? ਆਉਣ ਲੱਗਾ ਵਾ?
ਹਾਂਜੀ, ਆਉਣ ਡੇ ਵੀਰ ਜੀ।
ਠੀਕ ਆ, ਤੇ ਮੈਂ ਤੈਨੂੰ ਕਹਿਣ ਡਿਆ ਸੀ ਵਾਹਿਰ।
ਤੇ ਆਹ ਕੀ ਕਰਨ ਦੇ ਨਾਲ?
ਕੀ ਹੋਇਆ? ਤੇ ਕੀਤਾ ਲਵਲੀ ਨੂੰ ਫੋਨ, ਆਉਣ ਲੱਗਾ ਵਾ?
ਆਉਣ ਡੇ ਵੀਰ ਜੀ।
ਠੀਕ ਆ, ਮੈਂ ਤੈਨੂੰ ਕਹਿਣ ਡਿਆ ਸੀ ਨਾ ਆਈਲੈਟਸ ਦਾ ਕਰ ਲੈਂਦਾ ਕਿਤੇ, ਆਈਲੈਟਸ ਦਾ ਕਰ ਲੈਂਦਾ ਕਿਤੇ।
ਉਹ ਤੁਸੀਂ ਇੰਨੀ ਟੈਨਸ਼ਨ ਕਿਉਂ ਲੈਣ ਡੇ ਆ? ਪੀਟੀ ਤੇ ਵਧੀਆ ਪੀਟੀ।
ਪੀਟੀ ਦਾ ਵੀ ਵਧੀਆ। ਠੀਕ, ਜੇ ਮੈਂ ਵੀ ਕੋਈ ਸੋਚ ਸਮਝ ਕੇ ਪੀਟੀ ਕਰ ਇੱਥੋਂ ਕਰ ਲਾ, ਮੈਂ ਵੀ ਕੋਈ ਸੋਚ ਸਮਝ ਕੇ ਪੀਟੀ ਕਰ, ਮੈਂ ਵੀ ਪੀਟੀ
ਇਹ ਤਾਂ 10 ਭਾਗ ਬਣਾਉਣੇ ਆ ਤੁਸੀਂ ਤੇ।
ਮੈਂ ਵੀ ਪੀਟੀ ਕੋ ਸੋਚ ਸਮਝ ਕੇ ਕਰਨੀ ਹੈ। ਹੈ ਨਾ ਪਹਿਲੋਂ ਸ਼ੁਰੂ ਤੋਂ।
ਉਹ ਮੈਂ ਵੀ ਕੁਛ ਸੋਚ ਸਮਝ ਕੇ ਪੀਟੀ ਕਰਨ ਲੱਗੀ ਆ, ਤੁਸੀਂ ਟੈਨਸ਼ਨ ਕਿਉਂ ਲੈਣ ਡੇ ਆ?
ਚੱਲ ਇਹ ਆ ਕਿ ਵਧੀਆ ਵਧੀਆ।
ਇੰਨੀ ਟੈਨਸ਼ਨ ਮੈਨੂੰ ਨਹੀਂ ਆ ਜਿੰਨੀ ਇਹ ਲਈ ਬੈਠੇ ਆ। ਟੈਸਟ ਮੈਂ ਦੇਣਾ ਵਾ, ਦੱਸ ਤੁਹਾਨੂੰ ਕੀ ਹੋਣ ਡਿਆ ਭਲਾ?
ਕਿੱਡਾ ਇਹਨੂੰ ਬਾਹਰ ਜਾਣਾ ਚਾਹੀਦਾ ਕਰੇ ਕਿੱਡਾ
ਭਾਜੀ ਬੈਠੇ ਹੋਣ।
ਸਾਨੂੰ ਤਾਂ ਤੁਸੀਂ ਬੜਾ ਚੁੱਪ ਕਰਕੇ ਬੈਠੇ ਜੀ।
ਚੋਪਾ ਕਰਕੇ ਬੈਠੀ।
ਮੁੰਡੇ ਰਹਿ ਗਏ ਤੇ ਮੈਂ ਹੁਣ ਚੁੱਪ ਕਰਕੇ ਬਹਿਣਾ, ਹੋਰ ਮੈਂ ਫਿਰ ਰੌਲਾ ਪਾਉਣਾ।
ਲੈ।
ਚੱਲ ਹੁਣ ਇੱਧਰੋਂ ਤੇ।
ਲੈ ਰਮਨ, ਲੈ ਨਹੀਂ ਇਦਾਂ ਕਹਿ ਰਹੇ ਹੋ ਤੁਸੀਂ ਵੀ ਚੱਲ ਇਹ ਮੈਂ ਇਹੋ ਸੋਚਣ ਡਿਆ ਵੀ ਚੱਲ ਕੁੜੀ ਦਾ ਟੈਸਟ ਭਾਜੀ, ਇਹ ਗੱਲ ਕਹਿ ਰਹੇ ਹੋ ਵੀ।
ਸਾਡੀ ਵੀ ਇਸ ਤਰ੍ਹਾਂ ਰਹਿ ਜੂਗੀ।
ਉਹ ਮੈਂ ਵੀ ਮੈਂ ਵੀ ਇਹੋ ਸੋਚਣ ਡਿਆ ਵਾਂ, ਚੱਲ ਨੌ ਰਾਣੀ ਚੱਲੀ ਆ ਟੈਸਟ ਦੇਣ ਤੇ ਮਹਾਰਾਜ ਕਰੇ ਮਿਹਰ। ਤੇ ਦਲਜੀਤ ਹੈ ਕਿੱਥੇ ਆ?
ਦਲਜੀਤ ਇੱਥੇ ਹੋਣਾ ਵਾ।
ਮੈਨੂੰ ਤੇ ਇਹੋ ਆ ਬਸ ਟੈਸਟ ਹੋ ਜੇ ਬਸ।
ਉਹ ਚੱਲ ਹੁਣ ਕੀਤੀ ਤੇ ਹੈਗੀ ਆ ਟੈਸਟ।
ਇੱਥੋਂ ਕੱਟ ਲੈ, ਕੱਟ ਲੈ, ਕੱਟ ਲੈ। ਪੈਸੇ ਵੀ ਆਪਾਂ ਲਾਉਣ ਡੇ ਆ, ਸਭ ਕੁਝ ਕਰਨ ਨੂੰ ਤਿਆਰ ਆ ਆਪਾਂ, ਬਸ ਪੜਨਾ ਚਾਹੀਦਾ ਸੀ ਨਾ ਇੱਥੋਂ ਪੜਦੀ ਤੇ ਪੜ੍ਹ ਰਹਿਣ ਦੇ ਯਾਰ ਭਾਜੀ, ਰਹਿਣ ਦੇ।
ਪੜ੍ਹਨਾ।
ਲੈ ਮੈਨੂੰ ਤੇ ਇਹੋ ਆ ਬਸ ਟੈਸਟ ਪਾਸ ਹੋ ਜੇ ਇੱਕ ਵਾਰੀ, ਇਹਦਾ ਵੀ ਬਾਹਰ ਜਾਣ ਦਾ ਸੁਪਨਾ ਪੂਰਾ ਹੋ ਜਾਊਗਾ ਪੂਰਾ। ਰੁਕ ਜਾ ਯਾਰ, ਆਵਾਜ਼ ਬੜੀ।
ਬਾਹਰ ਜਾਣੀ ਚਾਹੀਦੀ ਆ ਨਾ, ਉਹ ਤਾਂ ਮੈਂ ਚੱਲ ਹੀ ਜਾਣਾ ਬਾਹਰ।
ਆਹੋ।
ਚੱਲ ਕੋਈ ਗੱਲ ਨਹੀਂ ਆ ਸੰਦੀਪ, ਜਿੱਦਾਂ।
ਵਨ।
ਨਾਲੇ ਭਾਬੀ, ਉਹ ਪੈਸੇ ਤੋਂ ਨਹੀਂ ਡਰਦੇ ਹੈਗੇ।
1। ਅਸੀਂ ਚੰਗਾ ਹੀ ਸੋਚਨੇ ਆ, ਰੱਬ ਆਪੇ ਚਮਕ
ਹਾਂਜੀ ਹਾਂਜੀ, ਚੰਬਾ।
ਰੱਬ ਆਪੇ ਚੰਗਾ ਕਰੂਗਾ ਸਭ ਕੁਝ, ਠੀਕ ਹੈ ਨਾ?
ਹਾਂਜੀ ਹਾਂਜੀ, ਚਲੋ ਇਹ ਆ ਪਤਾ ਲੱਗ ਜਾਣਾ ਹੋਰ ਘੰਟੇ ਤੱਕ ਕੀ ਬਣਦਾ ਕੀ ਨਹੀਂ ਆ।
ਚਲੋ ਇਹ ਆ,
ਨਹੀਂ ਠੀਕ ਹੀ ਗੱਲ ਨਹੀਂ ਆ। ਨਹੀਂ ਮਤਲਬ ਮੈਂ ਸਟਾਰਟ ਕਰਾਂ।
ਤੂੰ ਇੱਥੋਂ ਸ਼ੁਰੂ ਕਰ।
ਗੱਲ ਨਹੀਂ, ਜੇ ਜ਼ਿਆਦਾ ਸਮਝਾਉਣ ਦੇ ਤਾਂ ਫਿਰ ਮੈਂ ਵੀ ਸਮਝ ਜਾਂਦਾ, ਹੋ ਜਾਊਗਾ ਟੈਸਟ ਪਾਸ।
ਕੱਟ ਲਈ, ਇਹਨੂੰ ਐਡ ਕਰ।
ਲਿਆ ਕਿਹਾ ਸੀ ਇਹਨੇ।
ਕੀ ਪਤਾ ਉਹਨਾਂ ਦੇ ਘਰ ਆਉਂਦਿਆਂ ਆਉਂਦਿਆਂ ਤੱਕ ਪਤਾ ਲੱਗ ਹੀ ਜਾਵੇ ਪੁੱਤ।
ਅੱਧਾ ਘੰਟਾ ਹੋ ਜਾਊਗਾ ਰਸਤੇ। ਅੱਛਾ ਇਹਦੀ ਲੈ ਮੰਮੀ।
ਕੀ ਆਂਦੀ ਆ?
ਵਧਾਈ ਬਣ ਗਈ।
ਲੈ।
ਟੈਸਟ ਪਾਸ ਹੋ ਗਿਆ ਕੁੜੀ ਦਾ। ਉਹ ਮੈਨੂੰ ਬੜਾ ਕਰ ਲੈ ਮੰਮੀ, ਨੌ ਤੇਰੀ ਪਾਸ ਹੋ ਗਈ। ਓਏ।
ਹੋਵੇ ਬਣਿਆ ਬੱਤਰਿਆ ਕੰਮ ਜਿਹੜਾ ਖਰਾਬ ਹੋ ਜੇ।
ਉਹਨੇ ਨਹੀਂ, ਇਹ ਨਹੀਂ ਹੋਣ ਦਿੰਦੇ। ਹੁਣ ਤੁਸੀਂ ਨਾ ਚੱਲੀਏ, ਆਪਾਂ ਡੈਡੀ ਨੂੰ ਦੱਸੀਏ।
ਚੱਲ ਨਾਲੇ ਡੈਡੀ ਨੂੰ ਦੱਸ, ਨਾਲੇ ਮੈਂ ਚਾਹ ਪਾਣੀ ਦਾ ਪ੍ਰਬੰਧ ਕਰਾਂ ਫਿਰ।
ਚਲੋ ਬਣਾਓ ਬਣਾਓ।
ਚੱਲ।
ਮੈਨੂੰ ਪਤਾ ਹੁਣ ਵੇਖਣ ਦੇ ਤੁਸੀਂ।
ਭੈਣ ਜੀ ਨੇ ਕਹਿਣਾ ਟਾਇਰ ਥੱਲੇ।
ਤੇ ਮੇਰੀ ਗੱਲ ਸੁਣ, ਲਵਲੀ ਨੂੰ ਕੀਤਾ ਫੋਨ? ਆਉਣ ਲੱਗਾ ਵਾ?
ਹਾਂਜੀ, ਆਉਣ ਡੇ ਵੀਰ ਜੀ।
ਠੀਕ ਆ, ਤੇ ਮੈਂ ਤੈਨੂੰ ਕਹਿਣ ਡਿਆ ਸੀ ਵਾਹਿਰ।
ਤੇ ਆਹ ਕੀ ਕਰਨ ਦੇ ਨਾਲ?
ਕੀ ਹੋਇਆ? ਇਹ ਕੀਤਾ ਲਵਲੀ ਨੂੰ ਫੋਨ, ਆਉਣ ਲੱਗਾ ਵਾ?
ਆਉਣ ਡੇ ਵੀਰ ਜੀ।
ਠੀਕ ਆ, ਮੈਂ ਤੈਨੂੰ ਕਹਿਣ ਡਿਆ ਸੀ ਨਾ ਆਈਲੈਟਸ ਦਾ ਕਰ ਲੈਂਦਾ ਕਿਤੇ, ਆਈਲੈਟਸ ਦਾ ਕਰ ਲੈਂਦਾ ਕਿਤੇ।
ਉਹ ਤੁਸੀਂ ਇੰਨੀ ਟੈਨਸ਼ਨ ਕਿਉਂ ਲੈਣ ਡੇ ਆ? ਪੀਟੀ ਤੇ ਵਧੀਆ ਪੀਟੀ।
ਪੀਟੀ ਦਾ ਵੀ ਵਧੀਆ। ਠੀਕ ਜੇ ਮੈਂ ਵੀ ਕੋਈ ਸੋਚ ਸਮਝ ਕੇ ਪੀਟੀ ਕਰ ਇੱਥੋਂ ਕਰ ਲਾ। ਮੈਂ ਵੀ ਕੋਈ ਸੋਚ ਸਮਝ ਕੇ ਪੀਟੀ ਕਰ, ਮੈਂ ਵੀ ਪੀਟੀ
10 ਭਾਗ ਬਣਾਉਣੇ ਆ ਤੁਸੀਂ।
ਮੈਂ ਵੀ ਪੀਟੀ ਕੋ ਸੋਚ ਸਮਝ ਕੇ ਕਰਨੀ ਹੈ ਨਾ, ਪਹਿਲੋਂ ਸ਼ੁਰੂ ਤੋਂ।
ਉਹ ਮੈਂ ਵੀ ਕੁਛ ਸੋਚ ਸਮਝ ਕੇ ਪੀਟੀ ਕਰਨ ਲੱਗੀ ਆ, ਤੁਸੀਂ ਟੈਨਸ਼ਨ ਕਿਉਂ ਲੈਣ ਡੇ ਆ?
ਚੱਲ ਇਹ ਆ ਕਿ ਵਧੀਆ ਵਧੀਆ।
ਇੰਨੀ ਟੈਨਸ਼ਨ ਮੈਨੂੰ ਨਹੀਂ ਆ ਜਿੰਨੀ ਇਹ ਲਈ ਬੈਠੇ ਆ। ਟੈਸਟ ਮੈਂ ਦੇਣਾ ਵਾ, ਦੱਸ ਤੁਹਾਨੂੰ ਕੀ ਹੋਣ ਡਿਆ ਭਲਾ?
ਕਿੱਡਾ ਇਹਨੂੰ ਬਾਹਰ ਜਾਣਾ ਚਾਹੀਦਾ ਕਰੇ ਕਿੱਡਾ ਇਹਨੂੰ।
ਭਾਜੀ ਬੈਠੇ ਹੋਣ।
ਸਾਨੂੰ ਤਾਂ ਤੁਸੀਂ ਬੜਾ ਚੁੱਪ ਕਰਕੇ ਬੈਠੇ ਜੀ।
ਚੋਪਾ ਕਰਕੇ ਬੈਠੀ।
ਮੁੰਡੇ ਰਹਿ ਗਏ ਤੇ ਮੈਂ ਹੁਣ ਚੁੱਪ ਕਰਕੇ ਬਹਿਣਾ, ਹੋਰ ਮੈਂ ਫਿਰ ਰੌਲਾ ਪਾਉਣਾ।
ਲੈ।
ਚੱਲ ਹੁਣ ਆ ਇੱਧਰੋਂ ਤੇ।
ਲੈ ਰਮਨ, ਲੈ ਨਹੀਂ ਇਦਾਂ ਕਹਿ ਰਹੇ ਹੋ ਤੁਸੀਂ ਵੀ ਚੱਲ ਇਹ ਮੈਂ ਇਹੋ ਸੋਚਣ ਡਿਆ ਸੀ ਵੀ ਚੱਲ ਕੁੜੀ ਦਾ ਟੈਸਟ ਭਾਜੀ, ਇਹ ਗੱਲ ਕਹਿ ਰਹੇ ਹੋ ਤੁਸੀਂ।
ਸਾਡੀ ਵੀ ਇੱਜ਼ਤ ਰਹਿ ਜੂਗੀ।
ਉਹ ਮੈਂ ਵੀ ਮੈਂ ਵੀ ਇਹੋ ਸੋਚਣ ਡਿਆ ਵਾਂ, ਚੱਲ ਨੌ ਰਾਣੀ ਚੱਲੀ ਆ ਟੈਸਟ ਦੇਣ ਤੇ ਮਹਾਰਾਜ ਕਰੇ ਮਿਹਰ। ਤੇ ਦਲਜੀਤ ਹੈ ਕਿੱਥੇ ਆ?
ਦਲਜੀਤ ਇੱਥੇ ਹੋਣਾ ਵਾ।
ਮੈਨੂੰ ਤੇ ਇਹੋ ਆ ਬਸ ਟੈਸਟ ਹੋ ਜੇ ਬਸ।
ਉਹ ਚੱਲ ਹੁਣ ਕੀਤੀ ਤੇ ਹੈਗੀ ਆ ਟੈਸਟ।
ਇੱਥੋਂ ਕੱਟ ਲੈ, ਕੱਟ ਲੈ, ਕੱਟ ਲੈ, ਕੱਟ ਲੈ। ਪੈਸੇ ਵੀ ਆਪਾਂ ਲਾਉਣ ਡੇ ਆ, ਸਭ ਕੁਝ ਕਰਨ ਨੂੰ ਤਿਆਰ ਆ ਆਪਾਂ, ਬਸ ਪੜਨਾ ਚਾਹੀਦਾ ਸੀ ਨਾ ਇੱਥੋਂ ਪੜਦੀ ਤੇ ਪੜ੍ਹ ਰਹਿਣ ਦੇ ਯਾਰ ਭਾਜੀ, ਰਹਿਣ ਦੇ।
ਪੜ੍ਹਨਾ।
ਲੈ ਮੈਨੂੰ ਤੇ ਇਹੋ ਆ ਬਸ ਟੈਸਟ ਪਾਸ ਹੋ ਜੇ ਇੱਕ ਵਾਰੀ, ਇਹਦਾ ਵੀ ਬਾਹਰ ਜਾਣ ਦਾ ਸੁਪਨਾ ਪੂਰਾ ਹੋ ਜਾਊਗਾ ਪੂਰਾ। ਰੁਕ ਜਾ ਯਾਰ, ਆਵਾਜ਼ ਬੜੀ।
ਬਾਹਰ ਜਾਣੀ ਚਾਹੀਦੀ ਆ ਨਾ, ਉਹ ਤਾਂ ਮੈਂ ਚਲੀ ਜਾਣਾ ਬਾਹਰ।
ਚੱਲ ਕੋਈ ਗੱਲ ਨਹੀਂ ਆ ਸੰਦੀਪ, ਜਿੱਦਾਂ
ਨਾਲੇ ਭਾਬੀ, ਉਹ ਪੈਸੇ ਤੋਂ ਨਹੀਂ ਡਰਦੇ ਹੈਗੇ।
ਅਸੀਂ ਚੰਗਾ ਹੀ ਸੋਚਨੇ ਆ, ਰੱਬ ਆਪੇ ਚੰਗਾ
ਹਾਂਜੀ, ਹਾਂਜੀ। ਚੰਬਾ।
ਰੱਬ ਆਪੇ ਚੰਗਾ ਕਰੂਗਾ ਸਭ ਕੁਝ, ਠੀਕ ਹੈ ਨਾ?
ਹਾਂਜੀ ਹਾਂਜੀ, ਚਲੋ ਇਹ ਆ ਪਤਾ ਲੱਗ ਜਾਣਾ ਹੋਰ ਘੰਟੇ ਤੱਕ ਕੀ ਬਣਦਾ ਕੀ ਨਹੀਂ ਆ।
ਚਲੋ ਇਹ ਆ।
ਨਹੀਂ ਠੀਕ ਹੀ।
ਗੱਲ ਨਹੀਂ ਨਹੀਂ, ਮਤਲਬ ਮੈਂ ਸਟਾਰਟ ਕਰਾਂ।
ਤੂੰ ਇੱਥੋਂ ਸ਼ੁਰੂ ਕਰ।
ਗੱਲ ਨਹੀਂ, ਜੇ ਜ਼ਿਆਦਾ ਸਮਝਾਉਣ ਦੇ ਤਾਂ ਫਿਰ ਮੈਂ ਵੀ ਸਮਝ ਜਾਂਦਾ, ਹੋ ਜਾਊਗਾ ਟੈਸਟ ਪਾਸ।
ਕੱਟ ਲਈ, ਇਹਨੂੰ ਐਡ ਕਰ।
ਲਿਆ ਕਿਹਾ ਸੀ ਇਹਨੇ।
ਕੀ ਪਤਾ ਉਹਨਾਂ ਦੇ ਘਰ ਆਉਂਦਿਆਂ ਆਉਂਦਿਆਂ ਤੱਕ ਪਤਾ ਲੱਗ ਹੀ ਜਾਵੇ ਪੁੱਤ।
ਅੱਧਾ ਘੰਟਾ ਹੋ ਜਾਊਗਾ ਫਿਰ। ਅੱਛਾ, ਇਹਦੀ ਛੇਤੀ- ਲੈ ਮੰਮੀ।
ਕੀ ਆਂਦੀ ਆ?
ਵਧਾਈ ਬਣ ਗਈ।
ਲੈ।
ਟੈਸਟ ਪਾਸ ਹੋ ਗਿਆ ਕੁੜੀ ਦਾ। ਉਹ ਮੈਨੂੰ ਬੜਾ ਕਰ ਲੈ ਮੰਮੀ, ਨੌ ਤੇਰੀ ਪਾਸ ਹੋ ਗਈ। ਓਏ।
ਹੋਵੇ ਬਣਿਆ ਬੱਤਰਿਆ ਕੰਮ ਜਿਹੜਾ ਖਰਾਬ ਹੋ ਜੇ।
ਉਹਨੇ ਨਹੀਂ, ਇਹ ਨਹੀਂ ਹੋਣ ਦਿੰਦੇ। ਹੁਣ ਤੁਸੀਂ ਨਾ ਚੱਲੀਏ ਆਪਾਂ ਡੈਡੀ ਨੂੰ ਦੱਸੀਏ।
ਚੱਲ ਨਾਲੇ ਡੈਡੀ ਨੂੰ ਦੱਸ, ਨਾਲੇ ਮੈਂ ਚਾਹ ਪਾਣੀ ਦਾ ਪ੍ਰਬੰਧ ਕਰਾਂ ਫਿਰ।
ਚਲੋ ਬਣਾਓ ਬਣਾਓ।
ਚੱਲ।
ਮੈਨੂੰ ਪਤਾ ਹੁਣ ਵੇਖਣ ਦੇ ਤੁਸੀਂ।
ਭੈਣ ਜੀ ਨੇ ਕਹਿਣਾ ਟਾਇਰ ਥੱਲੇ।
ਤੇ ਮੇਰੀ ਗੱਲ ਸੁਣ, ਲਵਲੀ ਨੂੰ ਕੀਤਾ ਫੋਨ? ਆਉਣ ਲੱਗਾ ਵਾ?
ਹਾਂਜੀ, ਆਉਣ ਡੇ ਵੀਰ ਜੀ।
ਠੀਕ ਆ, ਤੇ ਮੈਂ ਤੈਨੂੰ ਕਹਿਣ ਡਿਆ ਸੀ ਵਾਹਿਰ।
ਤੇ ਆਹ ਕੀ ਕਰਨ ਦੇ ਨਾਲ?
ਕੀ ਹੋਇਆ? ਇਹ ਕੀਤਾ ਲਵਲੀ ਨੂੰ ਫੋਨ, ਆਉਣ ਲੱਗਾ ਵਾ?
ਆਉਣ ਡੇ ਵੀਰ ਜੀ।
ਠੀਕ ਆ, ਮੈਂ ਤੈਨੂੰ ਕਹਿਣ ਡਿਆ ਸੀ ਨਾ ਆਈਲੈਟਸ ਦਾ ਕਰ ਲੈਂਦਾ ਕਿਤੇ, ਆਈਲੈਟਸ ਦਾ ਕਰ ਲੈਂਦਾ ਕਿਤੇ।
ਉਹ ਤੁਸੀਂ ਇੰਨੀ ਟੈਨਸ਼ਨ ਕਿਉਂ ਲੈਣ ਡੇ ਆ? ਪੀਟੀ ਤੇ ਦੀ ਪੀਟੀ।
ਪੀਟੀ ਦਾ ਵੀ ਵਧੀਆ।
ਪੀਟੀ ਤੇ
ਠੀਕ ਜੇ ਮੈਂ ਵੀ ਕੋਈ ਸੋਚ ਸਮਝ ਕੇ ਪੀਟੀ ਕਰ, ਇੱਥੋਂ ਕਰ ਲਾ, ਮੈਂ ਵੀ ਕੋਈ ਸੋਚ ਸਮਝ ਕੇ ਪੀਟੀ ਕਰ, ਮੈਂ ਵੀ ਪੀਟੀ
ਇਹ ਤਾਂ 10 ਭਾਗ ਬਣਾਉਣੇ ਆ ਤੁਸੀਂ ਤੇ।
ਮੈਂ ਵੀ ਪੀਟੀ ਕੋ ਸੋਚ ਸਮਝ ਕੇ ਕਰਨੀ ਹੈ ਨਾ ਪਹਿਲੋਂ ਸ਼ੁਰੂ ਤੋਂ।
ਉਹ ਮੈਂ ਵੀ ਕੁਛ ਸੋਚ ਸਮਝ ਕੇ ਪੀਟੀ ਕਰਨ ਲੱਗੀ ਆ, ਤੁਸੀਂ ਟੈਨਸ਼ਨ ਕਿਉਂ ਲੈਣ ਡੇ ਆ?
ਚੱਲ ਇਹ ਆ ਕਿ ਵਧੀਆ ਵਧੀਆ।
ਇੰਨੀ ਟੈਨਸ਼ਨ ਮੈਨੂੰ ਨਹੀਂ ਆ ਜਿੰਨੀ ਇਹ ਲਈ ਬੈਠੇ ਆ। ਟੈਸਟ ਮੈਂ ਦੇਣਾ ਵਾ, ਦੱਸ ਤੁਹਾਨੂੰ ਕੀ ਹੋਣ ਡਿਆ ਭਲਾ?
ਕਿੱਡਾ ਇਹਨੂੰ ਬਾਹਰ ਜਾਣਾ ਚਾਹੀਦਾ ਕਰੇ ਕਿੱਡਾ
ਭਾਜੀ ਬੈਠੇ ਹੋਣ।
ਸਾਨੂੰ ਤਾਂ ਤੁਸੀਂ ਬੜਾ ਚੁੱਪ ਕਰਕੇ ਬੈਠੇ ਜੀ।
ਚੋਪਾ ਕਰਕੇ ਬੈਠੀ।
ਮੁੰਡੇ ਰਹਿ ਗਏ ਤੇ ਮੈਂ ਹੁਣ ਚੁੱਪ ਕਰਕੇ ਬਹਿਣਾ, ਹੋਰ ਮੈਂ ਫਿਰ ਰੌਲਾ ਪਾਉਣਾ।
ਲੈ।
ਚੱਲ ਹੁਣ ਆ ਇੱਧਰੋਂ ਤੇ।
ਇਹ ਕਿਤੇ ਦੀ ਗੱਲ
ਲੈ ਰਮਨ, ਲੈ ਨਹੀਂ ਇਦਾਂ ਕਹਿ ਰਹੇ ਤੁਸੀਂ ਵੀ ਚੱਲ ਇਹ ਮੈਂ ਇਹੋ ਸੋਚਣ ਡਿਆ ਸੀ ਵੀ ਚੱਲ ਕੁੜੀ ਦਾ ਟੈਸਟ ਭਾਜੀ ਇਹ ਗੱਲ ਕਹਿ।